ਵਾਲੇ ਡਾਕਟਰ ਆਪਰੇਸ਼ਨ ਹੀ ਨਹੀਂ ਹੋ ਸਕਦਾ। ਐਂਡ ਸਰਕਾਰ ਨੇ ਮੈਨੂੰ ਜਿਹੜਾ ਉਹਦਾ ਜਵਾਬ ਦਿੱਤਾ ਹਸਪੀਟਲ ਵਾਲਾ, ਅਹ ਉਹ ਕਹਿੰਦੇ ਹੈ ਵੀ ਅਸੀਂ ਛੇ ਸੌ ਚੁਰਾਸੀ ਪੋਸਟਾਂ ਹੈ, ਉਹਨਾਂ ਨੂੰ ਅਸੀਂ ਭਰਨ ਦਾ ਪ੍ਰੋਸੈਸ ਚੱਲ ਰਿਹਾ ਹੈ। ਉਹ ਦੋ ਸਾਲਾਂ ਤੋਂ ਪ੍ਰੋਸੈਸ ਚੱਲ ਰਿਹਾ। ਜਿਹੜੀ ਸਰਕਾਰ ਨੇ ਐਜੂਕੇਸ਼ਨ ਐਂਡ ਹੈਲਥ, ਸਵਾਸਥ, ਸਿਹਤ ਤੇ ਪੜ੍ਹਾਈ ਮਤਲਬ ਦੇ ਉੱਤੇ ਬਹੁਤ ਸਰਕਾਰ ਦਾ ਜ਼ੋਰ ਹੈ, ਤੇ ਦੋ ਸਾਲਾਂ ਤੋਂ ਪ੍ਰੋਸੈਸ ਚੱਲ ਹੀ ਰਿਹਾ ਹੈ ਤੇ ਆਪਣੇ ਕੋਲੇ ਨਾ ਤਾਂ। ਐਂਡ ਮੈਂ ਉਹਨਾਂ ਨੂੰ ਆਹ ਵੀ ਗੱਲ ਕੀਤੀ ਸੀ ਵੀ ਅਬੋਹਰ ਦਾ ਜਿਹੜਾ ਹਸਪੀਟਲ ਹਸਪੀਟਲ ਹੈ, ਅਬੋਹਰ ਤੇ ਬਲਵਾਣਾ ਦੋ ਹਲਕਿਆਂ ਨੂੰ ਕੇਟਰ ਕਰਦਾ ਹੈ। ਆ ਇਹਨਾਂ ਦਾ ਸਰਕਾਰ ਦਾ ਜਵਾਬ ਸੀਗਾ। ਅਹ ਜਿਹੜੇ ਔਰ ਲਾਅ ਐਂਡ ਆਰਡਰ ਦੀ ਮੈਂ ਗੱਲ ਕੀਤੀ ਸੀ ਵਿਧਾਨ ਸਭਾ ਦੇ ਵਿੱਚ, ਮੈਂ ਕਿਹਾ ਜੀ ਅੱਜ ਕੱਲ ਫਿਰੌਤੀਆਂ ਪਿੰਡਾਂ ਦੇ ਵਿੱਚ ਆਉਣ ਲੱਗ ਗਈ ਹੈ। ਐਂਡ ਸਰਕਾਰ ਨੇ ਬਕਾਇਦਾ ਬਜਟ ਸੈਸ਼ਨ, ਗਵਰਨਰਸ ਐਡਰੈਸ ਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਲਾਅ ਐਂਡ ਆਰਡਰ ਤਾਂ ਦਿਨ ਬ ਦਿਨ ਬੜਾ ਇੰਪਰੂਵ ਹੋ ਰਿਹਾ ਜੀ, ਇੱਥੇ ਡਕੈਤੀਆਂ ਹੋ ਰਹੀ ਹੈ, ਵੱਡੀ ਵੱਡੀ ਮਤਲਬ ਅ, ਚੋਰੀਆਂ, ਡਕੈਤੀਆਂ, ਐਕਸਟੋਰਸ਼ਨ, ਗੋਲੀਆਂ ਚੱਲ ਰਹੀ ਹੈ। ਆ ਤਾਂ ਮੈਂ ਸਿਰਫ ਅਬੋਹਰ ਦੀ ਗੱਲ ਕਰ ਰਿਹਾ, ਪੂਰੇ ਪੰਜਾਬ 'ਚ ਆਪਾਂ ਵੇਖ ਹੀ ਰਹੇ ਕੀ ਕੁਝ ਹੋ ਰਿਹਾ ਐਂਡ ਸਰਕਾਰ ਕਹਿ ਰਹੀ ਵੀ ਸਭ ਓਕੇ ਹੈ। ਅ, ਮੈਂ ਇੱਕ ਗੱਲ ਕੀਤੀ ਸੀ, ਇੱਕ ਬਹੁਤ ਵੱਡਾ ਇਸ਼ੂ ਹੈ, ਕਿਸੇ ਨੇ ਅੱਜ ਤੱਕ ਰੇਜ਼ ਨਹੀਂ ਕੀਤਾ। ਮੈਂ ਐਫਐਮ ਸਾਹਿਬ ਨੂੰ on record in the house ਮੈਂ ਗੱਲ ਕੀਤੀ ਸੀ ਵੀ ਅਰਬਨਾਈਜੇਸ਼ਨ ਪੰਜਾਬ ਦੇ ਵਿੱਚ ਬਹੁਤ ਅ, ਬੜੀ ਰਫਤਾਰ ਨਾਲ, ਮਤਲਬ ਆਪਣੇ ਜਿਹੜੇ ਸ਼ਹਿਰ ਹੈ ਪੋਪੂਲੇਸ਼ਨ ਵਧ ਰਹੀ ਹੈ, ਛੋਟੀ ਮੰਡੀਆਂ ਹੈ ਉਹ ਹੌਲੀ ਹੌਲੀ ਇੱਕ ਛੋਟੇ ਸ਼ਹਿਰ ਦਾ ਰੂਪ ਲੈ ਰਹੇ ਹੈ। ਐਂਡ ਜਿਹੜੇ ਐਗਜ਼ਿਸਟਿੰਗ ਵਾਟਰ ਵਰਕਸ ਹੈ ਉਹਨਾਂ ਨੂੰ ਐਕਸਪੈਂਡ ਕਰਨ ਦੀ ਲੋੜ ਹੈ। ਆਪਾਂ ਜੇ ਅਬੋਹਰ ਦੀ ਗੱਲ ਕਰੀਏ, ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ। ਆਪਾਂ ਟੋਟਲ ਇਰੀਗੇਸ਼ਨ ਆਪਣਾ ਅ, ਆਪਣਾ ਜਿਹੜਾ ਪਾਣੀ ਸਪਲਾਈ ਹੈ, ਪੀਣ ਵਾਲਾ ਪਾਣੀ, ਉਹ ਉਹਦੇ ਨਹਿਰੀ ਅ, ਪਾਣੀ ਨਾਲ ਅ, ਸਾਰਾ ਅਟੈਚ ਹੈ, ਕਨਾਲ ਵਾਟਰ ਨਾਲ। ਤੇ ਜਦੋਂ ਬੰਦੀ ਆ ਜਾਂਦੀ ਆਪਣੇ ਸਾਲ ਦੇ ਵਿੱਚ ਦੋ ਤਾਂ ਬੰਦੀਆਂ ਮੇਰੇ ਹਿਸਾਬ ਆਂਦੀ ਆਂਦੀ, ਦੋ ਤਾਂ ਮਿਨੀਮਮ ਹੈ ਹੀ, ਜਿਹੜੀ ਲੰਬੀ ਵੀ ਮਹੀਨੇ ਮਹੀਨੇ ਡੇਢ ਡੇਢ ਦੀ ਅ, ਕਮਲ ਜੀ ਬੰਦੀਆਂ ਜਿਹੜੀ ਆਂਦੀ ਹੈ। ਐਂਡ ਉਹਦੇ ਵਾਸਤੇ ਜਦੋਂ ਬੰਦੀ ਆਂਦੀ ਹੈ, ਆਪਣਾ ਵਾਟਰ ਵਰਕਸ ਅੱਜ ਦੇ ਦਿਨ ਮੇਰੇ ਖਿਆਲ ਗਿਆਰ੍ਹਵਾਂ ਦਿਨ ਨਹੀਂ ਕੱਢਦਾ, if I'm right, ਵੀ ਦਸ ਦਿਨ ਮੈਕਸਿਮਮ ਉਹਦੀ ਕਪੈਸਿਟੀ ਹੈ। ਐਂਡ ਜੇ ਅਸੀਂ ਵਾਟਰ ਵਰਕਸ ਨੂੰ ਐਕਸਪੈਂਡ ਕਰਨਾ ਹੈ, ਉਹਦੇ ਵਾਸਤੇ ਅਗੇਨ ਜਿਹੜੀ ਆਪਾਂ ਨੂੰ ਪੈਲੀ ਅਕਵਾਇਰ ਕਰਨੀ, ਜ਼ਮੀਨ ਚਾਹੀਦੀ ਹੈ, ਉਹਦੀ ਫੰਡਿੰਗ ਆ ਸਰਕਾਰ ਨੂੰ ਇਹਦੇ ਤੇ ਗੌਰ ਤਾਂ ਕਰਨਾ ਪੈਣਾ। ਐਂਡ ਆ ਮੈਂ ਡਿਮਾਂਡ ਰੱਖਿਆ ਹੈ ਐਫਐਮ ਸਾਹਿਬ ਤੋਂ ਵੀ ਅਗਲੇ ਬਜਟ ਦੇ ਵਿੱਚ ਤੁਸੀਂ ਕੈਟਾਗਰੀਜ਼ ਬਣਾ ਲਓ, ਰਾਤੋਂ ਰਾਤ ਨਹੀਂ ਹੋਣਾ, A B C category ਸ਼ਹਿਰ ਪੋਪੂਲੇਸ਼ਨ ਦੇ ਹਿਸਾਬ ਨਾਲ, ਤੇ ਥੋੜਾ ਥੋੜਾ ਬਜਟ ਐਲੋਕੇਸ਼ਨ ਸ਼ੁਰੂ ਕਰੋ ਵੀ ਅਬੋਹਰ ਨੂੰ ਇੱਕ ਨਵੇਂ ਵਾਟਰ ਵਰਕਸ ਦੀ ਬਹੁਤ ਸਖਤ ਲੋੜ ਹੈ, ਸਟੋਰੇਜ ਟੈਂਕਸ ਦੀ, ਅ, ਕਿਉਂਕਿ ਕੈਨਾਲ ਫੈਡ ਆਪਣਾ, ਤੇ ਆਪਾਂ ਨੂੰ ਉਹ ਕਿਵੇਂ ਐਕਵਾਇਰ ਕਰਾਂਗੇ? ਕਾਰਪੋਰੇਸ਼ਨਸ ਕੋਲੇ ਤਾਂ ਇੰਨਾ ਪੈਸਾ ਹੈ ਨਹੀਂ, ਅ, ਕਿਉਂਕਿ ਕਰੋੜਾਂ ਰੁਪਈਆ ਲੱਗੂਗਾ ਉਹਦੇ ਵਿੱਚ, ਤੇ ਉਹਦੇ ਉੱਤੇ ਸਰਕਾਰ ਨੂੰ ਬਹੁਤ ਗੌਰ ਕਰਨ ਦੀ ਅ, ਅ, ਆਵਸ਼- ਲੋੜ ਹੈਗੀ ਹੈ। ਮੈਂ ਹਾਊਸ ਦੇ ਵਿੱਚ ਪੀਐਮ ਆਵਾਸ ਯੋਜਨਾ ਦੀ ਗੱਲ ਕੀਤੀ ਵੀ ਪੰਜਾਬ ਦੇ ਵਿੱਚ ਪਿਛਲੀ ਵਾਰੀ ਪਿਛਲੇ ਸਾਲ ਚਾਲੀ ਹਜ਼ਾਰ ਮਕਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਰਾਹੀਂ ਇੱਥੇ ਉਹਦੇ ਪੈਸੇ ਆਏ।
ਤੇ ਕਿਉਂਕਿ ਆਪਣਾ ਬਾਕੀ ਸੂਬਿਆਂ ਤੋਂ ਆਪਣਾ ਥੋੜਾ ਡਿਵੈਲਪ ਸੂਬਾ ਹੈ ਤੇ ਜਿਹੜੇ ਉਹਦੇ ਨੋਰਮਸ ਹੈ, ਉਹਦੀ ਜਿਹੜੀ ਰੂਲਸ ਐਂਡ ਰੈਗੂਲੇਸ਼ਨਸ ਹੈ ਆਵਾਸ ਯੋਜਨਾ ਦੇ, ਮੈਂ ਸਰਕਾਰ ਨੂੰ ਕਿਹਾ ਸੀ ਵੀ ਤੁਸੀਂ ਬਾਰ-ਬਾਰ ਆਪਾਂ ਹਰ ਚੀਜ਼ ਦੇ ਵਿੱਚ ਸਰਕਾਰ ਨਾਲ ਉਲਝ ਜਾਂਦੇ ਆ, ਤੇ ਕਿਉਂ ਨਾ ਆਪਾਂ ਸਰਕਾਰ ਨੂੰ ਇੱਕ ਪੰਜਾਬ ਵੱਲੋਂ ਰਿਪਰੈਜ਼ੈਂਟੇਸ਼ਨ ਦਈਏ ਵੀ ਪੰਜਾਬ ਦੇ ਵਿੱਚ ਕੁਝ ਚੀਜ਼ਾਂ ਹੈਗੀ, ਜਿਵੇਂ ਉਹਦੇ ਵਿੱਚ ਇੱਕ ਕੱਚੇ ਮਕਾਨ ਦੀ ਉਹ ਹੁੰਦੀ ਹੈ ਵੀ ਕੱਚਾ ਮਕਾਨ ਹੋਣਾ ਚਾਹੀਦਾ, ਤੇ ਪੰਜਾਬ ਦੇ ਵਿੱਚ ਲਗਭਗ ਕੱਚੇ ਮਕਾਨ ਤਾਂ ਕਿੰਨੇ ਕੁ ਰਹਿ ਗਏ, ਤੇ ਥੋੜਾ ਜਿਹਾ ਉਹਨੂੰ ਆਲਟਰ ਕਰੋ ਪੰਜਾਬ ਦੇ ਹਿਸਾਬ ਨਾਲ, ਉਹਨੂੰ ਜਿਹੜੀ ਉਹ ਆਪਣੇ ਯੋਜਨਾ ਹੈ ਉਹਨੂੰ ਪੰਜਾਬ ਦੇ ਹਿਸਾਬ ਨਾਲ ਥੋੜਾ ਟਵੀਕ ਕਰੋ। ਤੇ ਇਹ ਜਿਹੜੀ ਚੀਜ਼ਾਂ ਇਹਨਾਂ ਦੇ ਉੱਤੇ ਗੌਰ ਕਰਨਾ ਚਾਹੀਦਾ, ਕਿਉਂਕਿ ਆਪਾਂ ਹਰ ਚੀਜ਼ ਦਾ ਕਹਿ ਤਾਂ ਦਿੰਦੇ ਆਪਾਂ ਡਿਸਕ੍ਰਿਮੀਨੇਸ਼ਨ, ਪਰ ਉਹਦੇ ਵਾਸਤੇ ਕੋਈ ਹੱਲ ਕੋਈ ਨਹੀਂ ਜਾਂਦਾ। ਮੈਂ ਆਪਣੇ ਜਿਹੜਾ ਸੀਡ ਫਾਰਮ, ਪੱਕਾ ਸੀਡ ਫਾਰਮ ਦੇ ਲੋਕ ਜਿਹੜੇ ਧਰਨੇ ਤੇ ਮੇਰੇ ਖਿਆਲ ਲਗਭਗ ਢਾਈ ਮਹੀਨਾ ਹੋ ਗਿਆ ਉੱਥੇ ਬੈਠੇ ਹੈ, ਆ ਵੀ ਮੈਂ ਗੱਲ ਉੱਥੇ ਵਿਧਾਨ ਸਭਾ ਦੇ ਵਿੱਚ ਰੇਜ਼ ਕੀਤੀ ਸੀ ਵੀ ਜਿਹੜਾ ਪੈਸਾ N H A I, National Highway Authority ਨੇ ਪੈਸਾ ਪੰਜਾਬ ਸਰਕਾਰ ਨੂੰ ਦੇ ਦੇਣਾ। ਐਂਡ ਦੇਖੋ ਉਹਨਾਂ ਦੀ ਵੀ ਵਿਡੰਬਨਾ ਦੇਖੋ, ਜਿਹੜੇ ਲੋਕ ਉੱਥੇ ਬੈਠੇ ਵੀ ਪੰਜਾਹ ਸਾਲ ਤੋਂ ਜ਼ਿਆਦਾ ਉੱਥੇ ਬੈਠੇ ਹੈ, ਉਹਨਾਂ ਕੋਲੇ ਰਾਸ਼ਨ ਕਾਰਡ ਹੈ, ਉਹਨਾਂ ਕੋਲੇ ਬਿਜਲੀ ਦਾ ਕਨੈਕਸ਼ਨ ਹੈ, ਉਹਨਾਂ ਦੀ ਆਪ ਦੀ ਪੰਚਾਇਤ ਹੈ ਜਿਹੜੀ ਸਰਕਾਰ ਨੇ ਬਣਾਈ ਹੈ, ਪੰਚਾਇਤ ਨੂੰ ਸਰਕਾਰ ਫੰਡਸ ਦੇ ਰਹੀ ਹੈ, ਉੱਥੇ ਡਿਵੈਲਪਮੈਂਟ ਦੇ ਕੰਮ ਵੀ ਹੋ ਰਹੇ। ਤੋ ਮਤਲਬ ਜਿਹੜੇ ਪੈਸੇ ਆਣੇ ਹੈ ਗਵਰਨਮੈਂਟ ਆਫ ਇੰਡੀਆ ਤੋਂ, ਭਾਰਤ ਸਰਕਾਰ ਦਾ ਜਿਹੜਾ ਪੇਮੈਂਟ ਆਣੀ ਹੈ, ਉਹ ਪੈਸਾ ਪਹਿਲੇ ਤਾਂ ਉਹਨਾਂ ਨੂੰ ਦਿਓ, ਐਂਡ ਉਹਦੇ ਬਾਅਦ ਕੋਈ ਪਾਲਿਸੀ ਲੈ ਕੇ ਆਓ ਵੀ ਪੰਜਾਹ ਸਾਲਾਂ ਤੋਂ ਪਰਿਵਾਰ ਜਿੱਥੇ ਜਾਂ ਕੋਈ ਕੁਝ ਇੰਨੇ ਦਸ, ਪੰਦਰਾਂ, ਵੀਹ, ਪੱਚੀ ਵੀ ਆ ਪੂਰਾ ਪੰਜਾਬ ਦਾ ਇਸ਼ੂ ਹੈ ਵੀ ਇਸ ਇੱਕ ਸਰਟਨ ਟਾਈਮ ਤੋਂ ਜ਼ਿਆਦਾ ਜੇ ਬੈਠੇ ਹੈ, ਉਹ ਉਹਨਾਂ ਨੂੰ ਆ ਕੇ ਮਤਲਬ ਪਾਲਿਸੀ ਦੇ ਰਾਹੀਂ ਉਹਨਾਂ ਨੂੰ ਕੋਈ ਮਾਲਕਾਨਾ ਹੱਕ ਦਿੱਤਾ ਜਾਵੇ। ਤੇ ਲਾਸਟ ਮੈਂ ਜਿਹੜੀ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਸੀ ਵੀ ਹੁਣ ਸਰਕਾਰ ਨੇ ਕਿਹਾ ਵੀ solar connection, solar tubewell connections ਕਿਸਾਨ ਵੀਰਾਂ ਨੂੰ ਸਰਕਾਰ ਦੇਊਗੀ, ਤੇ ਉਹਦਾ ਜਿਹੜਾ ਆਨਲਾਈਨ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਉਹ ਥੋੜਾ ਜਿਹਾ ਔਖਾ ਹੈ। ਕਈ ਵਾਰ ਸਪੈਸ਼ਲੀ ਛੋਟੇ ਕਿਸਾਨ ਹੈ, ਉਹਨਾਂ ਨੂੰ ਬੜੀ ਦਿੱਕਤਾਂ ਆਉਂਦੀ ਹੈ, ਫਿਰ ਏਜੰਟਸ ਵਗੈਰਾ ਵਿੱਚ ਇਨਵੋਲਵ ਹੋ ਜਾਂਦੇ ਹੈ, ਤੇ ਉਹਨੂੰ ਆਪਾਂ ਜ਼ਰੂਰ ਕਿਤੇ ਨਾ ਕਿਤੇ ਉਹਨੂੰ ਥੋੜਾ ਜਿਹਾ ਸੌਖਾ ਕਰਨਾ ਚਾਹੀਦਾ। ਕਾਲਜ ਰੋਡ ਦਾ ਮੇਰਾ ਇੱਕ ਕੁਐਸਚਨ ਲੱਗਿਆ ਸੀ, ਪ੍ਰਸ਼ਨ ਲੱਗਿਆ ਸੀ, ਜਿਹੜੀ ਆਪਣੀ ਕਾਲਜ ਰੋਡ ਹੈ, ਕਾਲਜ ਤਾਂ ਆਪਾਂ ਬਣਾਤਾ, ਕਾਲਜ ਬਣਾ ਤਾਂ ਦਿੱਤਾ, ਉੱਥੇ ਵੈਸੇ ਮੈਂ ਗੱਲ ਕੀਤੀ ਤਾਂ ਸੀ ਜੀ ਕਾਲਜ ਤਾਂ ਬੜਾ ਔਖਾ ਅਸੀਂ ਬਣਾਇਆ, ਜਾਖੜ ਸਾਹਿਬ ਦੇ ਪ੍ਰਯਾਸਾਂ ਨਾਲ ਤੇ ਕੈਪਟਨ ਸਾਹਿਬ ਦੀ ਮਿਹਰਬਾਨੀ ਨਾਲ ਕਾਲਜ ਤਾਂ ਗਿਆ ਬਣ। ਪਰ ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਣੇ ਕਾਲਜ ਦੇ ਵਿੱਚ ਤਿੰਨ ਗਿਆਰਾਂ ਤੋਂ ਤਿੰਨ ਸੈਂਕਸ਼ਨ ਪੋਸਟਾਂ ਸਿਰਫ ਤਿੰਨ ਹੀ ਹੈਗੀ ਹੈ, ਬਾਕੀ ਸਾਰੇ ਖਾਲੀ ਹੈ। ਤੇ ਬਾਕੀ ਉਹ ਜੋ ਵੀ ਆਪ ਤਰੀਕੇ ਨਾਲ ਕਾਲਜ ਅਥਾਰਟੀਜ਼ ਜੋ ਵੀ ਕਰ ਰਹੀ ਹੈ, ਜਿਵੇਂ ਮਰਜ਼ੀ ਕਰ ਰਹੀ ਹੈ, ਬਟ ਗਿਆਰਾਂ ਸੈਂਕਸ਼ਨ ਪੋਸਟ ਤੋਂ there is only three post ਜਿਹੜਾ which are filled. ਤੇ ਜਿਹੜਾ ਮੈਂ ਸੜਕ ਦਾ ਇਸ਼ੂ ਉਠਾਇਆ ਸੀ, ਕਿਉਂਕਿ ਉਹ ਸੜਕ ਦੇ ਜਿਹੜੇ ਬੜੇ ਖਸਤਾ ਹਾਲਾਤ ਹੈ, ਉੱਥੇ ਬੱਚੇ ਆਉਂਦੇ, ਪੜ੍ਹਾਈ ਕਰਨ ਆਉਂਦੇ ਹੈ, ਤੇ ਉਹਦਾ ਮੰਤਰੀ ਸਾਹਿਬ ਨੇ, ਬਲਕਾਰ ਸਿੰਘ ਜੀ ਨੇ ਮੈਨੂੰ ਜਵਾਬ ਦਿੱਤਾ ਸੀ। ਟਾਈਮ ਤਾਂ ਉਹਨਾਂ ਨੇ ਵਾਹਵਾ ਲੈ ਲਿਆ ਮੇਰੇ ਤੋਂ ਆਲਮੋਸਟ ਇੱਕ ਸਾਲ ਦਾ, ਪਰ ਉਹਨਾਂ ਨੇ ਕਮਿਟ ਕੀਤਾ ਹੈ ਵੀ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਉਹ ਸੜਕ ਬਣਾ ਦਿਆਂਗੇ। ਤੇ ਅਠਵੰਜਾ ਬਵੰਜਾ ਲੱਖ ਰੁਪਏ ਦੀ ਅ, ਲਾਗਤ ਦੇ ਨਾਲ ਉਹ ਕਹਿ ਰਹੇ ਵੀ ਅਸੀਂ- ਅਸੀਂ ਉਹ ਸੜਕ ਕਾਲਜ।